ਵਾਹਿਗੁਰੂ ਜੀ ਕੀ ਫਤਿਹ ਜੀ। ਬਜ਼ੁਰਗ, ਹੋਰ ਕੀ ਹਾਲ ਚਾਲ, ਠੀਕ ਹੋ?
ਠੀਕ ਹੈ ਜੀ, ਠੀਕ ਹੈ।
ਤੁਹਾਡਾ ਰਿ- ਰਿਕਸ਼ਾ ਬੜਾ ਖਰਾਬ ਆ, ਕੀ ਗੱਲ ਆ?
ਬਾਬਾ।
ਰਿਕਸ਼ਾ ਬੜਾ ਖਰਾਬ ਆ।
ਰਿਕਸ਼ਾ ਕਿਰਾਏ ਤੇ ਆ।
ਤੇ ਉਮਰ ਕਿੰਨੀ ਸੀ ਪਾਪਾ ਜੀ?
ਉਮਰ ਮੇਰੀ ਉਹਨੂੰ ਪੰਜਾਹ ਸਾਲ।
ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਉਹਦਾ ਅੱਗੇ ਮੈਂ ਭਾਵੀ ਦੀ ਚੰਡ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਆ ਨੀ ਬਾਬਾ।
ਆ ਜਾ ਤੂੰ ਪਾਪਾ, ਆ ਜਾ।
ਬਾਬਾ, ਉਹ ਤਾਂ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਏਦਾਂ ਮੈਂ ਜਿੱਧਰ ਨੂੰ ਮਰਜ਼ੀ ਲਈ ਫਿਰਦਾ।
ਇਸ ਤਰ੍ਹਾਂ ਮਤਲਬ ਤੂੰ ਘੁੰਮ ਫਿਰ- ਘੁੰਮ ਫਿਰ ਕੇ ਲੈਣਾ ਵਾ?
ਘੁੰਮ ਫਿਰ ਲਈਦਾ ਤੇ ਲੱਤਾਂ ਰੱਖਿਆ ਹੀ ਇਹੋ ਹੀ ਲੱਤਾਂ ਵਾ।
ਇਹੀ ਇੱਕ ਲੱਤਾਂ ਵਾ।
ਹਾਂਜੀ।
ਵਾਹਿਗੁਰੂ।
ਇਹ ਤੁਰਿਆ ਨਹੀਂ ਜਾਂਦਾ ਤੇ ਫੇਰ ਕਹਿੰਦੇ ਨਾ ਖੁੰਡੀ ਨਹੀਂ ਤੁਰਿਆ ਤੁਰਿਆ।
ਅੱਛਾ, ਮਤਲਬ ਰਿਕਸ਼ਾ ਮਤਲਬ ਲੋੜ ਆ।
ਹਾਂਜੀ ਹਾਂਜੀ।
ਇਹਦੇ ਨਾਲ ਬਾਬਾ ਘੁੰਮ ਫਿਰ ਕੇ ਲੈਣਾ ਵਾ, ਹਨਾ?
ਹਾਂਜੀ ਹਾਂਜੀ।
ਵਾਹਿਗੁਰੂ ਵਾਹਿਗੁਰੂ। ਬਾਬਾ ਜੀ, ਤੁਹਾਡੀ ਉਮਰ ਕਿੰਨੀ ਹੈ?
ਹਾਂਜੀ।
ਇੰਨੇ ਬੁੱਢੇ ਹੋ ਗਏ ਹੋ ਹੈ ਤੇ ਕੰਮ ਕਰਨ ਦੇ ਹੈ।
ਤੇ ਕੀ ਕਰੀਏ ਹੁਣ, ਮਾੜੀ ਜੰਦ ਕਰਨਾ ਪੈਂਦਾ।
ਕੀ ਤੁਸੀਂ ਰੈਸਟ ਨਹੀਂ ਕਰ ਸਕਦੇ ਘਰ?
ਰਹਿਤ ਹੁੰਦੀ ਨਹੀਂ ਫਿਰ ਲੱਤਾਂ ਜੂ ਲੱਤਾਂ ਜੂੜੀਆਂ ਜਾਣੀਆਂ ਈ।
ਨਹੀਂ ਜੀ ਨਹੀਂ ਕਰਦਾ? ਅੱਛਾ, ਜੇ ਘਰ ਬਹਿ ਗਏ ਤੇ ਲੱਤਾਂ ਜੁੜੀਆਂ ਜਾਣੀਆਂ। ਅੱਛਾ ਤੇ ਬਾਬਾ ਜੀ, ਇੱਕ ਨਾ ਕੰਮ ਜੇ, ਰੁਪਈਆ ਦੂੰਗਾ ਹਜ਼ਾਰ।
ਹਾਂਜੀ ਹਾਂਜੀ, ਇਹਦੇ ਨਾਲ ਜ਼ੋਰ ਹੋ ਜਾਂਦਾ ਆ। ਹਾਂਜੀ। ਹਾਂਜੀ।
ਠੀਕ ਆ?
ਠੀਕ ਹੈ।
ਮੇਰੀਆਂ ਦੋ ਸੀਮਟ ਦੀਆਂ ਬੋਰੀਆਂ ਉਹ ਛੱਡ ਕੇ ਆਣੀਆਂ।
ਅੱਛਾ ਜੀ। ਜਿੱਥੇ ਆਖੋਗੇ।
ਠੀਕ ਆ ਜੀ, ਚਲੋ ਆ ਜਾਓ ਫਿਰ।
ਠੀਕ ਹੈ। ਹੈਲੋ, ਬੋਰੀਆਂ ਸੀਮੈਂਟ ਦੀਆਂ?
ਸੀਮਟ ਦੀਆਂ ਬੋਰੀਆਂ ਉੱਥੋਂ ਹੀ ਉੱਥੋਂ ਫੜਨੀਆਂ ਵਾ।
ਠੀਕ ਆ।
ਠੀਕ ਆ, ਉੱਥੇ ਪਹੁੰਚ ਜਾਓ ਤੇ ਉੱਥੇ ਜਾ ਕੇ ਇਹ ਇਹ ਤੁਹਾਡੀ ਲੋੜ ਆ ਹਨਾ ਰਿਕਸ਼ਾ?
ਹਾਂਜੀ ਹਾਂਜੀ।
ਇਹ ਕਿਰਾਏ ਤੇ ਕਿ ਆਪਣਾ ਵਾ?
ਇਹ ਕਿਰਾਏ ਤੇ ਆ ਨਾ।
ਕਿਰਾਏ ਤੇ ਰਿਕਸ਼ਾ ਵਾ। ਅੱਛਾ ਅੱਛਾ, ਠੀਕ ਆ।
ਹਾਂ ਹਾਂ।
ਤੇ ਇਹ- ਫਿਰ ਇਹ ਇਹਦਾ ਕਿੰਨਾ ਕਿਰਾਇਆ ਵਾ?
ਇਹਦੇ ਚਾਲੀ ਰੁਪਈਏ।
ਚਾਲੀ ਰੁਪਏ। ਇਹ ਕਿੱਥੋਂ ਲੈਂਦੇ ਹੋ?
ਇਹ ਅ, ਮਾਛੀ ਦਾ ਦੇ ਮਥਾਣਾ ਚ ਨਾ ਫਟਾ ਫਟਾ ਬਾਊ ਦੇ ਕੇ ਘੱਲਦਾ।
ਆ।
ਉਥੋਂ ਇੱਕ ਦੋ ਗੇੜੇ ਲੱਗ ਜਾਂਦੇ ਆ ਕਈ ਵਾਰ।
ਅੱਛਾ, ਸ਼ਮਸ਼ਾਨ ਘਾਟ ਤੋਂ।
ਆਹੋ, ਬਾਊ ਮੈਨੂੰ ਆਂਦਾ ਹੁੰਦਾ ਜਾ ਲੈ ਜਾ, ਫਟਾ ਲੱਦ ਕੇ ਲੈ ਜਾ, ਪੰਜਾਹ ਰੁਪਈਏ ਲੈ ਲਈ।
ਅੱਛਾ।
ਉਹ ਦੋ ਇੱਕ ਗੇੜੇ ਉੱਥੋਂ।
ਤੇ ਮੇਰੀਆਂ ਦੋ ਸੀਮਟ ਦੀਆਂ ਬੋਰੀਆਂ ਛੱਡ ਦੋਗੇ?
ਮੈਂ ਨਾ ਜਿੱਥੇ ਆਖੋਗੇ ਤੇ।
ਛੱਡ ਦੋਗੇ ਨਾ?
ਆਹੋ ਵੇ ਭਾਵੇਂ ਤਿੰਨ ਲਾ ਦੋ, ਉਹ ਤੇ ਨੀ ਗੱਲ ਕੋਈ ਨਹੀਂ।
ਵਾਹਿਗੁਰੂ। ਮਤਲਬ ਰਿ- ਰਿਕਸ਼ਾ ਤੁਹਾਡੀਆਂ ਲੱਤਾਂ ਵਾ।
ਰਿਕਸ਼ਾ ਜਾਂ ਲੱਤਾਂ ਵਾ।
ਜੇ ਰਿਕਸ਼ਾ ਮਿਲ ਜੇ ਤੇ ਉਹ ਤੁਹਾਡੀਆਂ ਲੱਤਾਂ ਹੀ ਆ।
ਲੱਤਾਂ ਵਾ।
ਹੂੰ, ਤੇ ਆਹ ਰਿਕਸ਼ਾ ਕਿਰਾਏ ਤੇ ਆ?
ਇਹ ਕਿਰਾਏ ਤੇ ਆ ਨਾ।
ਧੰਨ ਗੁਰੂ ਰਾਮਦਾਸ।
ਇਹ ਕਰ- ਮੈਂ ਜੀ ਘੁੰਮ ਕੇ ਜਾਣਾ ਫਿਰ ਕੇ ਉਹ ਉੱਥੋਂ ਆਇਆ ਘੁਮਾ ਕੇ।
ਚਲੋ ਆਜੋ। ਨਹੀਂ, ਨਾਲ ਨਾਲ ਹੋ ਜਾਓ, ਨਾਲ ਨਾਲ ਅੰਦਰ ਦੀ ਹੋਏ ਨਾ।
ਐਂ ਦੀ ਨਾਲ ਨਾਲ।
ਆ ਨਾਲ ਨਾਲ ਹੋ ਜਾਓ, ਕੋਈ ਨਹੀਂ।
ਠੀਕ ਹੈ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਾਬਾ ਜੀ, ਔਖਾ ਨਹੀਂ ਆ?
ਨਹੀਂ ਨਹੀਂ, ਗੱਲ ਹੀ ਕੋਈ ਨਹੀਂ ਹੁੰਦਾ ਤੇ।
ਅੱਛਾ, ਆ ਸੌਖਾ ਵਾ ਤੁਹਾਨੂੰ। ਚਲੋ ਪਹੁੰਚੋ।
ਆਈ ਗਏ ਏਦਾਂ।
ਆ ਗਿਆ, ਮੈਂ ਵੀ ਆ ਗਿਆ ਜੀ। ਪਹੁੰਚੋ ਉੱਥੇ, ਸੀਮਟ ਦੀ ਬੋਰੀਆਂ ਮੇਰੀਆਂ ਛੱਡ ਆਓ। ਧੰਨ ਗੁਰੂ ਰਾਮਦਾਸ। ਹਰੀ ਬਜ਼ੁਰਗੋ, ਦੋ ਬੋਰੀ ਸੀਮਟ ਦੀਆਂ ਹੈ।
ਲੱਦੀਆਂ ਸੀਮੈਂਟ। ਲੱਦੀਆਂ ਸੀਮੈਂਟ।
ਠੀਕ ਆ ਜੀ।
ਸੀਮੈਂਟ ਲੱਦ ਕੇ ਮੈਂ।
ਸੀ- ਸੀਮਟ ਦੋ, ਆਹੋ, ਦੋ ਬੋਰੀ ਸੀਮਟ ਆ। ਚਲੋ ਆਜੋ ਫਿਰ, ਤੋਂ ਜੋ ਲ- ਲੱਦ ਲੈਨੇ ਸੀਮਟ ਆਪਾਂ, ਹਨਾ?
ਹਾਂਜੀ। ਠੀਕ।
ਲੈ ਜਾਓਗੇ ਨਾ ਸੀਮਟ?
ਆਹੋ ਗੱਲ।
ਆਹੋ, ਇੱਧਰ ਆਓ, ਲਾ ਦੋ, ਲਾ ਦੋ ਨੂੰ। ਆਹੋ, ਆਹ ਸੀਮਟ ਜੇ,
ਠੀਕ ਆ, ਠੀਕ।
ਆਹ ਸੀਮਟ ਹੈਗਾ ਜੇ।
ਅੱਛਾ, ਇੱਥੇ ਲੱਦਣਾ?
ਹੈ?
ਸੀਮੈਂਟ ਇੱਥੇ ਲੱਦਣਾ?
ਸੀਮਟ ਇਹੀ ਸੀਮਟ ਆ।
ਠੀਕ।
ਇਹੀ ਸੀਮਟ ਆ,
ਮਹਾਰਾਜ ਤੇਰੀਆਂ, ਮਹਾਰਾਜ ਚੜ੍ਹਦੀ ਕਲਾ ਰੱਖੇ।
ਇਹੀ ਸੀਮਟ ਆ, ਸੀਮਟ ਆ। ਠੀਕ ਸਮਝਿਆ ਜੀ?
ਮੈਂ ਮੈਂ ਕਿਹਾ ਇਹਨੇ ਸੀਮੈਂਟ ਦੀਆਂ ਬੋਰੀਆਂ ਘਰ ਖਾਣੀਆਂ।
ਖੁਸ਼?
ਹਾਂਜੀ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਸੋ ਬਜ਼ੁਰਗਾਂ ਨੂੰ ਨਵਾਂ ਰਿਕਸ਼ਾ ਦੇਤਾ। ਕਹਿੰਦੇ ਸੀਮਟ ਦੀ ਬੋਰੀਆਂ ਕਿੱਥੇ ਆ? ਤੇ ਬਜ਼ੁਰਗਾਂ ਨੂੰ ਦੱਸਿਆ ਕਿ ਭਾਈ ਬਜ਼ੁਰਗੋ, ਸੀਮਟ ਦੀਆਂ ਬੋਰੀਆਂ ਇਹੀ ਆ, ਤੇ ਬਜ਼ੁਰਗ ਲੈ ਗਏ ਆ ਜੀ।